ਪਿੰਡ ਵਾਲਾ, ਪਰ Yadha ਸਰਪੰਚ, Yadha ਸਰਪੰਚ ਥੋੜੀ ਸੱਟ ਵੀ ਲੱਗੀ ਹੈ। ਮਾਲਕ ਮਿਹਰ ਕਰੇ ਨਾ ਖਿਡਾਰੀਆਂ ਤੇ।
ਦੇ ਚਰਨ ਪਏ ਹੋਏ ਨੇ। ਵੱਡੀ ਗੱਲ ਆ, ਵੱਡਾ ਇਤਿਹਾਸ ਹੈ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਮੇਰੇ ਵੀਰੋ ਇਹ ਗੁਰੂ ਗੋਬਿੰਦ ਸਿੰਘ ਮਾਰਗ ਹੈ। ਉਹ ਜਾਂਦਾ ਕਹਿੰਦੇ ਦਮਦਮਾ ਸਾਹਿਬ ਦੀ ਧਰਤੀ ਤੇ।
ਚਾਰ ਜਾਫੀ ਆ ਆ ਪੱਟਾਂ ਤੇ ਥਾਪੀਆਂ ਮਾਰਦੇ ਆ, ਖੜੇ ਥਾਪੀਆਂ ਮਾਰਨ ਬਈ ਤੋਚੀ ਲੱਖਾ ਜਵਾਰਾ ਲਾਲੀ। ਪਰ ਇਧਰਲੇ ਪਾਸੇ ਦੇ ਕੀ ਬਣ ਗਿਆ ਲੈ ਵੀ ਮਿੱਠਿਆ, ਕੀ ਬਣ ਗਿਆ? ਆਹ ਸਾਹਮਣੇ ਜੱਫਾ ਲੱਗ ਗਿਆ Yadha surkhpuria.
Yadha ਸਰਪੰਚ ਦੋ ਜੱਫੇ ਅਨਮੋਲ ਖਿੰਦਾ ਤੇ।
ਲਾਲੀ ਢੇਸੀ ਦੀ, ਗੋਖੇ ਟਵਾਲ ਦੀ, ਜਸਵਿੰਦਰ ਸ਼ਾਕਰ ਦੀ, ਰਣਜੀਤ ਢੰਡੇ ਦੀ ਔਰ ਕਹਿੰਦੇ ਟੀਮ ਖੇਡ ਰਹੀ ਹੈ ਸੰਦੀਪ ਜੰਟੀ ਦੀ, ਧੀਰੇ ਨਿੱਜਰ ਦੀ, ਵੱਡੇ ਪ੍ਰਮੋਟਰਾਂ ਦੀ ਟੀਮ ਗੁਰਨੇਕ ਬੱਲ ਹੋਰਾਂ ਦੀ ਔਰ ਕਾਰ ਮਾਲ ਹੋਰਾਂ ਦੀ, ਜੁਝਾਰ ਸ਼ਾਕਰ ਹੋਰਾਂ ਦੀ, ਸਰਜੀਤ ਸ਼ਾਕਰ ਹੋਰਾਂ ਦੀ। ਇੱਕ ਪਾਸੇ ਉਹ ਸਰਪੰਚ, ਉਹ ਸਰਪੰਚ, ਸਰਪੰਚ।